ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਰੈਡ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਣੇ ਵਰਕ ਵਾਲੇ ਮਸ਼ੀਨ ਵਰਕ ਦੇ ਵਿੱਚ ਸੂਟ ਤਿਆਰ ਹੋਏ ਹੋਏ ਨੇ। ਟਾਈ ਡਾਈ ਵਾਲਾ ਸੂਟ ਵੀ ਹੈਗਾ ਤੇ ਆਪਣੇ ਵਰਕ ਵਾਲਾ ਵਧੀਆ ਪਾਰਟੀ ਵੇਅਰ ਸੂਟ ਵੀ ਤੁਸੀਂ ਉਸ ਨੂੰ ਦੇਖ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਗਰਮੀਆਂ ਵਾਲਾ ਸੂਟ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ, ਆਪਣੇ ਪਾਰਟੀ ਵੇਅਰ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਆ। ਆਪਣਾ ਕਿਸੇ ਵੀ ਤਰ੍ਹਾਂ ਦਾ boutique ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਣੇ ਤਿਆਰ ਕਰਵਾਇਆ, ਇਹ ਜਾਰਜਟ ਦੀ ਫੈਬਰਿਕ ਆ ਤੇ ਇਹਦਾ ਗ੍ਰੇ ਕਲਰ ਹੈਗਾ। ਗ੍ਰੇ ਕਲਰ ਤੇ ਆਪਾਂ ਨੇ ਰੈਡੀ ਕਰਵਾਇਆ ਇਹ, ਤੇ ਇਹ ਫਰੋਜੀ ਕਲਰ ਦੇ ਥ੍ਰੈਡ ਨਾਲ ਆਪਾਂ ਨੇ ਵਰਕ ਕਰਵਾਇਆ। aariwork ਦਾ ਸੂਟ ਆ ਆਪਣਾ ਇਹ। ਦੇਖੋ, ਫਰੋਜੀ ਕਲਰ ਦਾ ਥ੍ਰੈਡ ਆਪਾਂ ਨੇ ਸ਼ਰਦਈ ਫਰੋਜੀ ਦਾ ਥ੍ਰੈਡ ਲਗਾ ਕੇ ਇੱਕ ਥ੍ਰੈਡ ਦੇ ਨਾਲ ਹੀ aariwork ਨਾਲ ਆਪਾਂ ਸੂਟ ਤਿਆਰ ਕਰਵਾਇਆ। ਐਦਾਂ ਸੈਂਟਰ ਪੈਨਲ ਨੇ, ਸਾਰੇ ਚੌੜੇ ਚੌੜੇ ਸੈਂਟਰ ਪੈਨਲ ਐਦਾਂ ਫਰੋਜੀ ਕਲਰ ਦੇ ਨਾਲ, ਸ਼ਰਦਈ ਦੇ ਨਾਲ, ਤੇ ਇਹਦੀ ਨੈਕ ਤੇ ਵਰਕ ਆਊਗਾ। ਦੇਖੋ, ਆਹ ਵਾਲਾ ਨੈਕ ਤੇ ਵਰਕ ਆਏਗਾ। ਐਵੇਂ ਸਾਰਾ ਡਿਜ਼ਾਈਨ ਤਿਆਰ ਹੋਇਆ ਹੈ, ਫਰੰਟ ਸਾਈਡ ਸ਼ਰਟ ਤੇ ਐਵੇਂ ਤਿਆਰ ਹੋਇਆ ਹੈਗਾ। ਹਾਂਜੀ, ਇਹ ਆਪਣਾ ਪਹਿਲਾਂ ਨਾ ਇਹ ਮਹਿਰੂਨ ਸ਼ੇਡ ਦੇ ਨਾਲ ਕਾਫੀ ਸੂਟ ਬਣੇ ਸੀ ਆਪਣੇ। ਇਹ ਪਹਿਲਾ ਸੂਟ ਜਿਹੜਾ ਆਪਣਾ ਫਰੋਜੀ ਥ੍ਰੈਡ ਦੇ ਨਾਲ ਬਣਿਆ। ਜਿਵੇਂ ਹੁਣ ਦੇਖੋ, ਇਹ ਵਾਲੇ ਕਸਟਮਰ ਦੇ ਕੋਲ ਨਾ ਆਪਣਾ ਦੁਪੱਟਾ ਹੈਗਾ ਸੀ ਫਰੋਜੀ ਕਲਰ ਦਾ, ਉਹਨਾਂ ਨੇ ਸਾਨੂੰ ਦੱਸਤਾ ਵੀ ਮੇਰਾ ਇਹ ਥ੍ਰੈਡ ਲਗਾ ਦਿਓ ਤੇ ਗ੍ਰੇ ਕਲਰ ਤੇ, ਵੀ ਦੁਪੱਟਾ ਜਿਹੜਾ ਮੇਰਾ ਉਹ ਰੀਯੂਜ਼ ਹੋ ਜਾਊਗਾ। ਤਾਂ ਇਸ ਲਈ ਤੁਸੀਂ ਵੀ ਆਪਣਾ ਤੁਹਾਡੇ ਕੋਲ ਵਧੀਆ ਦੁਪੱਟੇ ਪਏ ਨੇ, ਜਿਵੇਂ ਆਪਣੇ ਕਮਲ ਚਨੂਨ ਵਗੈਰਾ ਦੇ ਵਧੀਆ ਆਪਾਂ ਪਾਰਟੀ ਵੇਅਰ ਹਨਾ ਦੁਪੱਟੇ ਤਿਆਰ ਕਰਵਾਉਣੇ ਹੁੰਦੇ ਆ, ਅਗਰ ਤੁਹਾਡੇ ਕੋਲ ਕੋਈ ਇੱਦਾਂ ਦੇ ਦੁਪੱਟੇ ਵਗੈਰਾ ਹੈਗੇ ਨੇ, ਤੁਸੀਂ ਇੱਦਾਂ ਵੀ ਆਪਣਾ ਬਿਨਾਂ ਦੁਪੱਟੇ ਤੋਂ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਆਪਣਾ ਥ੍ਰੈਡ ਵਗੈਰਾ ਦੱਸ ਕੇ, ਜਾਂ ਇਹਨੂੰ ਦੋ ਕਲਰਾਂ ਦੇ ਵਿੱਚ ਵੀ ਆਹ ਥ੍ਰੈਡ ਸੀ ਜਿਹੜਾ ਜ਼ਿਆਦਾ ਪਵਾ ਲੈਂਦੇ, ਵੀ ਜਿਹੜਾ ਤੁਹਾਡੇ ਕੋਲ ਦੁਪੱਟਾ ਹੈਗਾ ਤੁਸੀਂ ਉਹ ਥ੍ਰੈਡ ਜ਼ਿਆਦਾ ਯੂਜ਼ ਕਰਵਾ ਸਕਦੇ ਹੋਗੇ ਤੇ ਜਿਹੜਾ ਤੁਹਾਡਾ ਦੁਪੱਟਾ ਨਾਲੇ ਉਹ ਯੂਜ਼ ਦੇ ਵਿੱਚ ਆ ਜਾਊਗਾ। ਬਹੁਤ ਸੋਹਣਾ ਆਪਣਾ aariwork ਦਾ ਸੂਟ ਦੇਖੋ ਤੇ ਤਿਆਰ ਹੋਇਆ ਜਾਰਜਟ ਫੈਬਰਿਕ ਤੇ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਇਹਨੂੰ ਮਸਲੀਨ ਵਗੈਰਾ ਤੇ, ਕੈਮਰਿਕ ਤੇ ਹਨਾ, ਟੈਬੀ ਵਗੈਰਾ ਤੇ, ਜਿਵੇਂ ਤੁਹਾਨੂੰ ਪਸੰਦ ਆਉਂਦਾ ਕਰਵਾ ਸਕਦੇ ਹੋ। ਇਹ ਵਾਲਾ ਆਪਣਾ ਦੇਖੋ ਬਾਂਹ ਦੇ ਉੱਪਰ ਆਊਗਾ, ਸੇਮ ਸੈਂਟਰ ਪੈਨਲ ਨਾਲ ਦੀ ਜਿਹੜੀ ਵਰਕ ਹੈਗਾ ਉਹ ਆਪਣਾ ਬਾਂਹ ਦੇ ਉੱਪਰ ਆਊਗਾ ਤੇ ਫਰੰਟ ਸਾਈਡ ਸ਼ਰਟ ਤੇ ਆ। ਤੁਸੀਂ ਦੁਪੱਟਾ ਭਾਵੇਂ ਆਪਣਾ ਇਹਦੇ ਨਾਲ ਜਾਰਜਟ ਦੇ ਨਾਲ ਤਾਂ ਭਾਵੇਂ ਚਨੂਨ ਦਾ ਕਰਵਾਓ, ਭਾਵੇਂ ਪਿਓਰ ਔਰਗੈਂਜਾ ਦਾ ਕਰਵਾਓ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋਗੇ। ਟਾਈ ਡਾਈ ਵੀ ਬਹੁਤ ਸੋਹਣਾ ਲੱਗੂ ਗ੍ਰੇ ਕਲਰ ਦਾ ਕਰਵਾ ਕੇ, ਵਿੱਚ ਆਪਾਂ ਆਹ ਡਾਟਸ ਜਿਹੇ ਪਵਾ ਲਈਏ ਫਰੋਜੀ ਕਲਰ ਦੇ, ਐਦਾਂ ਵੀ ਕਰਵਾ ਸਕਦੇ ਹੋ। ਬਿਨਾਂ ਦੁਪੱਟੇ ਤੋਂ ਲੈਣਾ ਤਾਂ ਆਪਣਾ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਥ੍ਰੈਡ ਵਗੈਰਾ ਸਾਰਾ ਆਪਣਾ ਦੱਸ ਕੇ ਆਪਣੀ ਪਸੰਦ ਦੇ ਅਨੁਸਾਰ ਉਵੇਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਵੀ ਆਪਣਾ ਗ੍ਰੇ ਕਲਰ ਦਾ ਸੂਟ ਹੈਗਾ। ਇਹ ਥੋੜਾ ਲਾਈਟ ਜਿਹਾ ਗ੍ਰੇ ਆ, ਲਾਈਟ ਗ੍ਰੇ ਕਲਰ ਹੈਗਾ, ਲਾਈਟ ਗ੍ਰੇ ਕਲਰ ਹੈਗਾ ਤੇ ਐਵੇਂ ਮਸ਼ੀਨ ਵਰਕ ਦੇ ਨਾਲ ਇਹ ਤਿਆਰ ਹੋਇਆ ਹੈ। ਦੇਖੋ ਸਾਰਾ ਨੈਕ ਬਣਿਆ ਹੋਇਆ ਬਹੁਤ ਸੋਹਣਾ ਦਾ ਗ੍ਰੇ ਕਲਰ ਦੇ ਵਿੱਚ। ਦੇਖੋ ਇਹਨੂੰ ਨੈਕ ਦਾ ਡਿਜ਼ਾਈਨ ਬਣਿਆ ਹੈਗਾ। ਜਿਹੜੇ ਵਿੱਚ ਇਹਦੇ ਦੇਖੋ ਗ੍ਰੇ ਦੇ ਵਿੱਚ ਜਿਹੜਾ ਹਾਂ ਮਹਿੰਦੀ ਆ ਸ਼ੇਡ ਨਾ, ਕਾਫੀ ਸੋਹਣਾ ਲੱਗ ਰਿਹਾ। ਮਹਿੰਦੀ ਤੇ ਪੀਚ ਦਾ ਜਿਹੜਾ ਕੰਬੀਨੇਸ਼ਨ ਜਾਂ ਇੱਕ ਲਵੈਂਡਰ ਆ, ਲਾਈਟ ਲਵੈਂਡਰ ਜਾਂ ਸਾਰੇ ਲਾਈਟ ਲਾਈਟ ਜਿਹੇ ਸ਼ੇਡ ਨੇ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਇਹਦਾ ਵਿੱਚ ਸਾਰੀ ਸ਼ਰਟ ਤੇ ਬੂਟੀਆਂ ਆਉਣਗੀਆਂ। ਜਿਹੜਾ ਨੈਕ ਦਾ ਵਰਕ ਹੋਇਆ ਹੈਗਾ, ਇਹ ਆਪਣਾ ਵਧੀਆ ਹੈਵੀ ਹੋਇਆ ਹੈਗਾ। ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਫਰੰਟ ਤੇ ਆਪਣੇ, ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਐਦਾਂ ਦਾ ਮਿਲੂਗਾ। ਦੇਖੋ ਬਿਲਕੁਲ ਡਿਫਰੈਂਟ ਜਿਹਾ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ ਵਾਲਾ। ਦੇਖੋ ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਹੁਣ ਭਾਵੇਂ ਆਪਾਂ ਇਹਦੇ ਟਾਈ ਡਾਈ ਦੁਪੱਟਾ ਕਰਵਾਈਏ, ਭਾਵੇਂ ਇੱਕ ਕਲਰ ਦਾ ਕਰਵਾਈਏ, ਹਨਾ, ਜਿਵੇਂ ਕਸਟਮਰ ਦੀ ਚੋਇਸ ਹੁੰਦੀ ਹੈ, ਪਸੰਦ ਹੁੰਦੀ ਹੈ, ਉਸ ਅਨੁਸਾਰ ਆਪਾਂ ਦੁਪੱਟਾ ਤਿਆਰ ਕਰਵਾਉਣਾ। ਕਿਸੇ ਨੂੰ ਇੱਕ ਕਲਰ ਦਾ ਦੁਪੱਟਾ ਪਸੰਦ ਹੁੰਦਾ, ਕਿਸੇ ਨੂੰ ਟਾਈ ਡਾਈ, ਕਿਸੇ ਨੂੰ ਜ਼ਿਆਦਾ ਟਾਈ ਡਾਈ ਨਹੀਂ ਪਸੰਦ ਹੁੰਦੀ, ਸਿਰਫ ਲੜਾਂ ਤੇ ਜਾਂ ਆਪਣਾ ਫੋਰ ਸਾਈਡ ਕਰਵਾ ਲੈਂਦੇ ਨੇਗੇ। ਕਿਸੇ ਨੂੰ ਸਾਰਾ ਦੁਪੱਟਾ ਵਧੀਆ ਲੱਗਦਾ, ਹਨਾ। ਆਪਾਂ ਜੇਕਰ ਤੁਸੀਂ ਆਪਣਾ ਬੁਟੀਕ ਦਾ ਸੂਟ ਤਿਆਰ ਕਰਵਾਉਣਾ, ਇਹੀ ਫਾਇਦਾ ਹੁੰਦਾਗਾ ਵੀ ਆਪਾਂ ਆਪਣੀ ਪਸੰਦ ਦੇ ਅਨੁਸਾਰ ਹਨਾ ਸਾਰਾ ਸੂਟ ਤਿਆਰ ਕਰਵਾ ਸਕਦੇ ਹਾਂ। ਜਿਵੇਂ ਹੁਣ ਤੁਹਾਨੂੰ ਦੁਪੱਟਾ ਪਸੰਦ ਹੋਇਆ, ਤੁਸੀਂ ਉਵੇਂ ਆਪਣਾ ਤਿਆਰ ਕਰਵਾ ਸਕਦੇ ਹੋ। ਇਹਦੇ ਵਿੱਚੋਂ ਕੋਈ ਵਰਕ ਆਪਣਾ ਸਕਿਪ ਕਰਵਾਉਣਾ, ਭਾਵੇਂ ਐਡ ਕਰਵਾਉਣਾ, ਜੇ ਆਹ ਵਾਲੀ ਵੇਲ ਤੁਸੀਂ ਘੇਰੇ ਤੇ ਐਡ ਕਰਵਾਉਣੀ ਆ ਤਾਂ ਉਹਦਾ ਕਰਵਾ ਕੇ ਆਪਣਾ ਲੈ ਸਕਦੇ ਹੋ। ਸੇਮ ਟੂ ਸੇਮ ਸੂਟ ਤੁਸੀਂ ਆਪਣਾ ਇਹ ਤਿਆਰ ਕਰਵਾਇਆ ਹੋਇਆ ਲੈਣਾਗਾ ਤਾਂ ਸੇਮ ਸੂਟ ਅਵੇਲੇਬਲ ਆਪਣੇ ਕੋਲ, ਸੇਮ ਲੈ ਸਕਦੇ ਹੋ ਤੁਸੀਂ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਵਾਲਾ ਆਪਣਾ aariwork ਦਾ ਸੂਟ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਤਿਆਰ ਹੋਇਆ ਹੈਗਾ। ਮਸਲੀਨ ਦੀ ਇਹਦੀ ਫੈਬਰਿਕ ਹੈ, ਮਸਲੀਨ ਫੈਬਰਿਕ ਤੇ ਤਿਆਰ ਆਪਣਾ ਇਹ। ਇੱਦਾਂ ਮਸਲੀਨ ਫੈਬਰਿਕ ਤੇ ਤਿਆਰ ਆ ਤੇ ਇਹਦੇ ਚਾਕਾਂ ਦੇ ਉੱਪਰ ਵਰਕ ਆ ਇੱਦਾਂ। ਦੇਖੋ ਦੋਨਾਂ ਸਾਈਡ ਤੇ ਚਾਕਾਂ ਦੇ ਉੱਪਰ ਵਰਕ ਆ, aariwork ਨਾਲ ਤਿਆਰ ਆ। ਆਫ ਵਾਈਟ ਆਪਾਂ ਇਹਦੇ ਥ੍ਰੈਡ ਲਾਇਆ ਗਾ। ਇਹਦੇ ਫਰੰਟ ਸਾਈਡ ਵੀ ਵਰਕ ਹੋਊਗਾ ਚਾਕਾਂ ਤੇ ਤੇ ਬੈਕ ਸਾਈਡ ਵੀ ਹੈ। ਦੇਖੋ ਇਹਦੇ ਬੈਕ ਸਾਈਡ ਵੀ ਆਪਣੇ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ। ਆਹ ਵਾਲਾ ਇਹ ਚਾਕਾਂ ਦਾ ਵਰਕ ਬੈਕ ਸਾਈਡ ਆ ਗਿਆ ਤੇ ਆਹ ਫਰੰਟ ਸਾਈਡ ਆ ਗਿਆ। ਫਰੰਟ ਸਾਈਡ, ਬੈਕ ਸਾਈਡ ਤੇ ਆਪਣਾ ਗਲੇ ਤੇ ਵਰਕ ਹੈਗਾ, ਗਲੇ ਵਾਲਾ ਵਰਕ ਆ ਗਿਆ। ਬਾਕੀ ਆ ਜਿਹੜਾ ਇੱਧਰ ਵਰਕ ਹੈ, ਬਾਂਹ ਦੇ ਉੱਪਰ ਆ ਗਿਆ ਇੱਧਰ, ਤੇ ਇਹਦੀ ਬਾਟਮ ਦੇ ਉੱਪਰ ਵੀ ਵਰਕ ਆ। ਆਹ ਵਾਲਾ ਬਾਟਮ ਤੇ ਆ ਗਿਆ, ਬਾਟਮ ਤੇ ਵਰਕ ਆ, ਬਾਜੂ ਤੇ ਵਰਕ ਹੈਗਾ ਤੇ ਇਹਦੇ ਆਪਣੇ ਚਾਕਾਂ ਘੇਰੇ ਤੇ ਵਰਕ ਹੈਗਾ। ਬਾਕੀ ਤੁਸੀਂ ਹਨਾ ਇਹਦੇ ਵਿੱਚੋਂ ਕੁਝ ਸਕਿਪ ਕਰਵਾਉਣਾਗਾ ਤਾਂ ਉਹ ਕਰਵਾ ਸਕਦੇ ਹੋ। ਵਰਕ ਇਹਦੇ ਸਾਰੇ ਸੂਟ ਤੇ ਹੈਗਾ। ਦੇਖੋ ਮੇਨ ਵਰਕ ਆਪਣਾ ਬਾਟਮ ਦਾ ਹੁੰਦਾਗਾ, ਗਲੇ ਦਾ ਹੁੰਦਾਗਾ, ਉਹ ਵੀ ਆ ਗਿਆ, ਚਾਕਾਂ ਘੇਰੇ ਤੇ ਫਰੰਟ ਸਾਈਡ ਆ ਗਿਆ, ਬੈਕ ਸਾਈਡ ਆ ਗਿਆ, ਬਾਹਾਂ ਤੇ ਆ ਗਿਆ, ਮਤਲਬ ਸਾਰੇ ਸੂਟ ਦੇ ਉੱਪਰ ਹੀ ਵਰਕ ਆ ਗਿਆ। ਇਹਦੇ ਵਿੱਚ ਕੁਝ ਕੱਟ ਕਰਵਾ ਕੇ ਤੁਸੀਂ ਸੂਟ ਤਿਆਰ ਕਰਵਾਉਣਾ ਹੈ ਤਾਂ ਆਪਣਾ ਕਰਵਾ ਸਕਦੇ ਹੋ। ਸੇਮ ਸੂਟ ਆਪਣੇ ਕੋਲ ਇਹ ਬਣਿਆ ਹੋਇਆ ਹੈਗਾਗਾ। ਤੁਸੀਂ ਆਪਣਾ ਸੇਮ ਸੂਟ ਲੈਣਾਗਾ ਤਾਂ ਆਪਣਾ ਸੇਮ ਸੂਟ ਲੈ ਸਕਦੇ ਹੋ। ਸੇਮ ਡਿਜ਼ਾਈਨ ਦੇ ਨਾਲ ਦੁਪੱਟਾ ਤਿਆਰ ਕਰਵਾਉਣਾ ਤਾਂ ਆਪਣਾ ਦੱਸ ਕੇ ਜਿਹੋ ਜਿਹਾ ਤੁਹਾਨੂੰ ਪਸੰਦ ਉਹ ਜਿਹਾ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਤੁਸੀਂ ਬਾਏ ਕਰਨਾ ਇਹ ਵਾਲਾ ਸੂਟ ਤਾਂ ਆਪਣਾ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਸੇਮ ਆਪਣੇ ਕੋਲ ਰੈਡੀ ਸੂਟ ਤੁਹਾਨੂੰ ਮਿਲ ਜੂਗਾ।
ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਜਿਹੜਾ ਇਹ ਸੂਟ ਆਪਣਾ, ਇਹ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਵਾਈਟ ਕਲਰ ਆ, ਆਫ ਵਾਈਟ ਕਲਰ ਆ ਇਹਦਾ, ਟੈਬੀ ਸਿਲਕ ਦੀ ਫੈਬਰਿਕ ਆ। ਇਹ ਤੁਹਾਨੂੰ ਆਪਾਂ ਮੋਰਾਂ ਵਾਲਾ ਸੂਟ ਦਿਖਾਵਾਂਗੇ। ਪਹਿਲਾਂ ਵੀ ਤੁਸੀਂ ਸਾਡੇ ਮੋਰ ਦੇਖੇ ਸੀਗੇ, ਉਹ ਵੱਡੇ ਮੋਰ ਸੀ, ਇਹ ਛੋਟੇ ਮੋਰ ਨੇ। ਉਹ ਵੀ ਇਦਾਂ ਆਫ ਵਾਈਟ ਦੇ ਉੱਪਰ ਹੀ ਬਣਿਆ ਹੋਇਆ ਸੀਗਾ ਆਪਣਾ। ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ। ਦੇਖੋ, ਇਹ ਵਾਲੇ ਘੇਰੇ ਦੇ ਉੱਪਰ ਬਣੇ ਹੋਏ ਨੇਗੇ, ਮੋਰ ਬਣੇ ਹੋਏ ਨੇ ਏਦਾਂ ਘੇਰੇ ਦੇ ਉੱਪਰ। ਦੇਖੋ, ਦੋਨਾਂ ਕੋਨਿਆਂ ਦੇ ਉੱਪਰ, ਘੇਰੇ ਦੇ ਉੱਪਰ ਏਦਾਂ ਛੋਟੇ ਛੋਟੇ ਮੋਰ ਬਣੇ ਹੋਏ ਨੇਗੇ। ਇਹਦੇ ਵਿੱਚ ਆਪਾਂ ਨੇ ਜਿਹੜਾ ਰੋਇਲ ਬਲੂ ਕਲਰ ਹੈਗਾ ਉਹ ਹੈਗਾ ਤੇ ਇੱਕ ਬਸ ਜਰੀ ਹੈ ਜਿਹੜੀ ਉਹ। ਆਪਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਕਿੱਦਾਂ ਦਿਖ ਰਹੇ ਨੇਗੇ ਮੋਰ। ਦੇਖੋ ਇੱਧਰ, ਬਹੁਤ ਸੋਹਣੇ ਬਣੇ ਹੋਏ ਨੇ। ਇੱਧਰ ਬਾਂਹ ਦੇ ਉੱਪਰ ਆ ਗਏ ਆਹ ਵਾਲੇ, ਇਹਦੇ ਬਾਂਹ ਦੇ ਉੱਪਰ ਇੱਕ ਮੋਰ ਆ, ਦੋ ਮੋਰ ਆ ਗਏ ਇਹਦੇ ਘੇਰੇ ਦੇ ਉੱਪਰ ਤੇ ਫਿਰ ਇਹਦੀ ਬਾਟਮ ਦੇ ਉੱਪਰ ਵੀ ਇੱਕ ਇੱਕ ਆਊਗਾ। ਦੇਖੋ ਇੱਧਰ, ਆਹ ਵਾਲਾ ਬਾਟਮ ਦੇ ਉੱਪਰ ਆ ਗਿਆ। ਬਾਟਮ ਦਾ ਵੀ ਇਹਦੇ ਉੱਪਰ ਵਰਕ ਤੇ ਬਾਂਹ ਦਾ ਵੀ ਹੈਗਾ ਤੇ ਆਪਣਾ ਘੇਰੇ ਦਾ ਵੀ ਹੈ। ਬਾਕੀ ਜੇ ਤੁਸੀਂ ਬਾਟਮ ਵਗੈਰਾ ਵਾਲਾ ਨਹੀਂ ਕਰਵਾਉਣਾ ਚਾਹੁੰਦੇ ਤਾਂ ਆਪਣਾ ਪਸੰਦ ਦੇ ਅਨੁਸਾਰ ਕਟਵਾ ਸਕਦੇ ਹੋਗੇ। ਬਾਕੀ ਜੇ ਤੁਸੀਂ ਆਪਣਾ ਐਦਾਂ ਹੀ ਸੇਮ ਤਿਆਰ ਕਰਵਾਉਣਾਗਾ ਤਾਂ ਆਪਣਾ ਸੇਮ ਟੂ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਸੂਟ ਦਿਖਾਏ ਸੀਗੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਤਿਆਰ ਕੀਤੇ ਹੋਏ ਸੀ। ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾ ਹੋਇਆ ਤਾਂ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਫੈਬਰਿਕ ਵਗੈਰਾ ਤੁਸੀਂ ਚੇਂਜ ਕਰਨਾ, ਵਰਕ ਚੇਂਜ ਕਰਨਾਗਾ ਕੋਈ, ਹਨਾ, ਵਰਕ ਦੇ ਵਿੱਚ ਸਕਿਪ ਐਡ ਕਰਵਾਉਣਾਗਾ, ਆਪਣਾ ਦੁਪੱਟਾ ਵਿਦਆਊਟ ਦੁਪੱਟਾ ਲੈਣਾਗਾ ਜਾਂ ਵਿਦ ਦੁਪੱਟਾ ਲੈਣਾ, ਦੁਪੱਟੇ ਦੀ ਡਾਈ ਵਗੈਰਾ ਵੀ ਤੁਸੀਂ ਚੇਂਜ ਕਰ ਸਕਦੇ ਹੋ, ਦੁਪੱਟੇ ਦੀ ਲੇਸ ਵਗੈਰਾ ਫਿਨਿਸ਼ਿੰਗ ਕਿੱਦਾਂ ਦਵਾਉਣੀ ਹੈਗੀ ਆਪਾਂ ਉਹਦਾ ਵੀ ਆਪਣਾ ਚੇਂਜ ਕਰਕੇ ਲੈ ਸਕਦੇ ਹੋ ਜੀ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋਗੇ ਤੇ ਘਰ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋਗੇ। ਹਾਂਜੀ, ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆਇਆ, ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।